ਬੀਤੇ ਐਤਵਾਰ ਅੰਮ੍ਰਿਤਸਰ ਦੀ ਧਰਤੀ ਤੇ ਅਰਵਿੰਦ Kejriwal ਵੱਲੋਂ ਨੌਜਵਾਨਾਂ ਲਈ ਇੱਕ ਖਾਸ ਮੈਨੀਫੈਸਟੋ ਜਾਰੀ ਕੀਤਾ ਗਿਆ ਸੀ, ਪਰ ਉਹ ਮੈਨੀਫੈਸਟੋ ਰਿਲੀਜ਼ ਹੋਣ ਤੋਂ ਠੀਕ ਬਾਅਦ ਵਿਵਾਦਾਂ ਦੇ ਵਿੱਚ ਘਿਰ ਗਿਆ ਸੀ, ਕਿਉਂਕਿ ਉਸ ਦੀ ਤੁਲਨਾ ਧਾਰਮਿਕ ਗ੍ਰੰਥਾਂ ਦੇ ਨਾਲ ਕਰਨ ਤੋਂ ਇਲਾਵਾ ਉਸ ਦੇ ਕਵਰ ਪੇਜ ਦੇ ਉੱਪਰ ਹਰਿਮੰਦਰ ਸਾਹਿਬ ਦੀ ਤਸਵੀਰ ਦੇ ਨਾਲ ਚੋਣ ਨਿਸ਼ਾਨ ਝਾੜੂ ਦੀ ਵੀ ਤਸਵੀਰ ਲਗਾਈ ਗਈ ਸੀ। ਪਰ Kejriwal ਵੱਲੋਂ ਹੁਣ ਇਹ ਗੱਲ ਕਹੀ ਗਈ ਕਿ ਅਠਾਰਾਂ ਤਰੀਕ ਨੂੰ ਉਹ ਫਿਰ ਗੁਰੂ ਨਗਰੀ ਆ ਰਹੇ ਹਨ ਔਰ ਆਪਣੀ ਭੁੱਲ ਬਖਸ਼ਾਉਣਗੇ। ਇਸ ਸਾਰੇ ਮਾਮਲੇ ਤੇ Akali Dal ਦੀ ਕੀ ਪ੍ਰਤੀਕਿਰਿਆ ਹੈ? ਮੇਰੇ ਨਾਲ ਇਸ ਵੇਲੇ Akali Dal ਦੇ ਬੁਲਾਰੇ ਵਿਰਸਾ ਸਿੰਘ ਵਲਟੋਹਾ ਨੇ, ਉਹਨਾਂ ਤੋਂ ਜਾਣਦੇ ਹਾਂ। ਸਭ ਤੋਂ ਪਹਿਲਾਂ ਤੁਹਾਡੀ ਕੀ ਪ੍ਰਤੀਕਿਰਿਆ ਪ੍ਰਤੀਕਿਰਿਆ ਹੈ ਕਿ ਅਰਵਿੰਦ Kejriwal ਅਠਾਰਾਂ ਤਰੀਕ ਨੂੰ ਸ੍ਰੀ ਹਰਿਮੰਦਰ ਸਾਹਿਬ ਆ ਕੇ ਭੁੱਲ ਬਖਸ਼ਾਉਣ ਦੀ ਗੱਲ ਕਹਿ ਰਹੇ ਨੇ?
ਜਿੱਥੋਂ ਤੱਕ ਅਰਵਿੰਦ ਕਾਦਰੀ Kejriwal ਜੀ ਦਾ ਸ਼੍ਰੀ ਹਰਿਮੰਦਰ ਸਾਹਿਬ ਆ ਕੇ ਭੁੱਲ ਬਖਸ਼ਾਉਣ ਦੀ ਗੱਲ ਹੈ, ਇੱਕ ਡਰਾਮਾ ਹੈ। ਤਿੰਨ ਤਰੀਕ ਦੀ ਗੱਲ ਹੈ, ਅੱਜ ਅੱਠ ਵੀ ਲੰਘ ਗਈ, ਸੱਤਵਾਂ ਦਿਨ ਆ ਗਿਆ, ਇੱਕ ਤਰ੍ਹਾਂ ਹਫਤਾ ਲੰਘ ਗਿਆ। ਤੇ ਜਿਹੜਾ ਸੱਤਾਂ ਮਿੰਟਾਂ 'ਚ ਟਵੀਟ ਕਰਨ ਵਾਲਾ ਬੰਦਾ ਸੀ ਤੇ ਇੱਕ ਹਫਤੇ ਬਾਅਦ ਉਹਨੂੰ ਸਿੱਖਾਂ ਦੇ ਜਜ਼ਬਾਤਾਂ ਦੀ ਚੇਤਾ ਆਇਆ। ਔਰ ਜਿੱਥੋਂ ਤੱਕ Kejriwal ਜੀ ਦਾ ਇੱਥੇ ਆਉਣਾ ਆ, ਇਹ ਹੁਣ ਇੱਕ ਤਰ੍ਹਾਂ ਦੀ ਜਿਹੜੀ ਆਪਾਂ ਕਹਿ ਲਈਏ ਵੀ ਗੰਦੀ ਖੇਡ ਖੇਡਦੇ, ਮਜਬੂਰੀ ਦੀ ਖੇਡ ਬਣ ਗਈ ਇਹਨਾਂ ਦੀ। ਜੇ ਇਹਨੂੰ ਸਹੀ ਲਫ਼ਜ਼ਾਂ ਵਿੱਚ ਕਹੀਏ ਤਾਂ ਮਜਬੂਰੀ ਦੀ ਖੇਡ ਬਣ ਗਈ, ਕਿਉਂਕਿ ਪੰਜਾਬ ਦੇ ਲੋਕਾਂ ਨੇ, ਸਿੱਖ ਕੌਮ ਨੇ, ਸਿੱਖ ਸਮਾਜ ਨੇ ਜਿਸ ਤਰੀਕੇ ਨਾਲ ਆਮ ਆਦਮੀ ਪਾਰਟੀ ਦਾ, ਆਸ਼ੀਸ਼ ਖੇਤਾਨ ਦਾ, ਪੰਜਾਬ ਦੇ ਹੋਰ ਆਗੂਆਂ ਦਾ ਤੇ ਅਰਵਿੰਦ Kejriwal ਦਾ ਵਿਰੋਧ ਕੀਤਾ ਇਸ ਮਸਲੇ ਤੇ, ਉੱਥੇ ਇਸ ਪਾਰਟੀ ਦੀ ਔਰ ਅਰਵਿੰਦ Kejriwal ਦੀ ਮਜਬੂਰੀ ਬਣ ਗਈ। ਔਰ ਨਾਲ ਹੀ ਤੁਸੀਂ ਦੇਖੋਗੇ ਸੁੱਚਾ ਸਿੰਘ ਛੋਟੇਪੁਰ ਦੀ ਵਿਚਾਰਗੀ ਕਿਸ ਤਰੀਕੇ ਨਾਲ ਉਹ ਤਰਲੇ ਲੈ ਰਿਹਾ ਹੈ। ਔਰ ਦੂਸਰੇ ਬੰਨੇ ਹੋਰ ਵੀ ਇਹਨਾਂ ਦੇ ਆਗੂ ਜਿਹੜੇ ਸਵੀਕਾਰ ਕਰ ਚੁੱਕੇ ਹੈ ਕਿ ਬਹੁਤ ਵੱਡੀ ਜਿਹੜੀ ਹੈ ਬੱਜਰ ਗੁਨਾਹ ਹੋਇਆ, ਤੇ ਬੱਜਰ ਗੁਨਾਹ ਤੋਂ ਬਾਅਦ ਅਰਵਿੰਦ Kejriwal ਦਾ ਚੁੱਪ ਰਹਿਣਾ, ਜਿਹਨੇ ਜਿਹੜਾ ਸਿੱਖ ਜਜ਼ਬਾਤ ਨੇ, ਜਿਹੜੇ ਧਾਰਮਿਕ ਲੋਕ ਨੇ, ਉਹਨਾਂ ਦੇ ਜਿਹੜੇ ਇੱਕ ਤਰ੍ਹਾਂ ਦੇ ਜ਼ਖਮਾਂ ਦੇ ਉੱਤੇ ਲੂਣ ਪਾਇਆ ਸੀ, ਤੇ ਫਿਰ ਜਾ ਕੇ ਸੁੱਚਾ ਸਿੰਘ ਛੋਟੇਪੁਰ ਤੇ ਬਾਕੀਆਂ ਨੇ ਜਾ ਕੇ ਜਦੋਂ ਤਰਲੇ ਮਾਰੇ ਐ ਵੀ ਤੂੰ ਕਿਹੜੀ ਰਾਜਨੀਤੀ ਕਰਨ ਡਿਆ, ਕਿੱਥੇ ਖੜੋਤਾ ਹੈ, ਤੇ ਫਿਰ ਜਾ ਕੇ ਇਹ ਮਜਬੂਰੀ ਦੇ ਵੱਸ ਉਹਨੂੰ ਲਿਆਂਦਾ ਜਾ ਰਿਹਾ। ਜਿਸ ਤਰ੍ਹਾਂ ਕਹਿੰਦੇ ਆ ਨਾ ਕਿ ਹੁਣ ਤੇ ਇਹਨਾਂ ਦਾ ਸਾਰਾ ਕੁਝ ਹੀਜ ਪਿਆਜ ਨੰਗਾ ਹੋ ਗਿਆ। ਇਹਨਾਂ ਦੀ ਸੋਚ, ਇਹ ਕਿੱਥੇ ਖੜੋਤੇ ਨੇ, ਇਹ ਧਰਮ ਔਰ ਸਿੱਖ ਧਰਮ ਬਾਰੇ ਜਾਂ ਬਾਕੀ ਧਰਮਾਂ ਬਾਰੇ ਕੀ ਸੋਚ ਰੱਖਦੇ ਨੇ। ਔਰ ਮਲੇਰਕੋਟਲਾ ਵਾਲੇ ਕਾਂਡ ਦੇ ਵਿੱਚ ਤਾਂ ਸਾਬਤ ਹੋ ਗਿਆ ਕਿ ਇਹ ਪੰਜਾਬ ਦੇ ਵਿੱਚ ਇਹੋ ਜਿਹੇ ਹਾਲਾਤ ਪੈਦਾ ਕਰਨਾ ਚਾਹੁੰਦੇ ਨੇ, ਅਫਰਾ ਤਫਰੀ ਪੈਦਾ ਕਰਨਾ ਚਾਹੁੰਦੇ ਨੇ, ਲਾਅ ਲੈਸਨੈਸ ਪੈਦਾ ਕਰਕੇ ਇਹ ਰਾਜਨੀਤੀ ਕਰਨਾ ਚਾਹੁੰਦੇ ਨੇ। ਇਹ ਤਾਂ ਨੰਗਾ ਹੋ ਗਿਆ ਸਾਰਾ ਕੁਝ।
ਜਿਸ ਤਰ੍ਹਾਂ ਉਹਨਾਂ ਵੱਲੋਂ ਪਹਿਲਾਂ ਇਹ ਗਲਤੀ ਕੀਤੀ ਗਈ, ਉਸ ਤੋਂ ਬਾਅਦ ਕਈ ਲੀਡਰਾਂ ਵੱਲੋਂ ਮਾਫੀ ਵੀ ਮੰਗੀ ਗਈ, ਪਰ Akali Dal ਵੱਲੋਂ ਇਹ ਕਿਹਾ ਜਾ ਰਿਹਾ ਸੀ ਕਿ ਅਰਵਿੰਦ Kejriwal ਮਾਫੀ ਮੰਗਣ, ਪਰ ਉਹਨਾਂ ਦਾ ਜੋ ਫੈਸਲਾ ਹੈ ਕਿ Akali Dal ਜਾਂ ਹੋਰ ਰਾਜਨੀਤਿਕ ਪਾਰਟੀਆਂ ਦੇ ਸਾਹਮਣੇ ਮਾਫੀ ਤੋਂ ਮੰਗਣ ਤੋਂ ਜੋ ਹੈ ਉਹਨਾਂ ਨੇ ਗੁਰੇਜ਼ ਕਰਨ ਤੋਂ ਇਲਾਵਾ ਜੋ ਇਹ ਫੈਸਲਾ ਲਿਆ ਕਿ ਗੁਰੂ ਘਰ ਦੇ ਵਿੱਚ ਜਾ ਕੇ ਮਾਫੀ ਮੰਗੀ ਜਾਵੇ। ਕੀ ਉਹ ਮਾਫੀ ਪੰਥ ਨੂੰ ਜਾਂ ਪੰਜਾਬ ਦੇ ਲੋਕਾਂ ਨੂੰ ਤੁਹਾਨੂੰ ਤੁਸੀਂ ਸਮਝਦੇ ਹੋ ਕਿ ਉਹ ਜਾਇਜ਼ ਹੈ, ਜਾਂ ਉਸ ਤੋਂ ਬਾਅਦ ਪੰਜਾਬ ਦੇ ਵਿੱਚ ਜੋ ਇਸ ਵੇਲੇ ਰਾਜਨੀਤਿਕ ਮਾਹੌਲ ਬਣਿਆ ਉਹ ਥੋੜ੍ਹਾ ਸ਼ਾਂਤ ਹੋਏਗਾ?
ਨਹੀਂ, Akali Dal ਨੇ ਕਦੇ ਨਹੀਂ ਕਿਹਾ ਕਿ ਸਾਡੇ ਕੋਲੋਂ ਮਾਫੀ ਮੰਗੇ। Akali Dal ਨੇ ਕਿਹਾ ਆ ਕਿ ਅਰਵਿੰਦ ਕੇਜਰੀ Kejriwal ਔਰ ਉਹਦੀ ਪਾਰਟੀ ਕੋਲੋਂ ਬਹੁਤ ਵੱਡੀ ਗਲਤੀ ਹੋਈ, ਉਹਦੇ ਲੀਡਰਾਂ ਕੋਲੋਂ, ਔਰ ਉਹਦੇ ਵਿੱਚ ਅਸੀਂ ਮਹਿਸੂਸ ਕਰਦੇ ਹਾਂ ਕਿ ਅਰਵਿੰਦ Kejriwal ਵੀ ਇੱਕ ਤਰ੍ਹਾਂ ਗੁਨਾਹਗਾਰ ਨੇ, ਪਰ ਜੇ ਉਹ ਸਮਝਦੇ ਨੇ ਕਿ ਮੈਂ ਗੁਨਾਹਗਾਰ ਨਹੀਂ, ਗੁਨਾਹ ਫਲਾਣਿਆਂ ਨੇ ਕੀਤਾ ਹੈ, ਤੇ ਫਿਰ ਸਭ ਤੋਂ ਪਹਿਲਾਂ ਉਹਨਾਂ ਨੂੰ ਪਾਰਟੀ ਚੋਂ ਕੱਢਣ, ਫਿਰ ਹਿਰਦੇ ਸ਼ਾਂਤ ਹੋਣਗੇ ਤੇ ਫਿਰ ਆਣ ਕੇ ਮਾਫੀ ਮੰਗਣ ਸਿੱਖ ਕੌਮ ਕੋਲੋਂ। ਸਿੱਖ ਕੌਮ ਕੋਲੋਂ ਕਿਹਾ ਹੈ, ਪਰ ਜਿੱਥੋਂ ਤੱਕ ਹੁਣ ਤਾਂ ਸਿੱਖਾਂ ਨੂੰ ਪਤਾ ਲੱਗ ਗਿਆ ਕਿ ਇਹਨਾਂ ਦੀ ਸੋਚ ਕੀ ਹੈ। ਜਿਸ ਤਰ੍ਹਾਂ ਕਹਿੰਦੇ ਆ ਨਾ ਕਿ ਝੋਨੇ ਵਾਲੇ ਪਿੰਡ ਜਿਹੜੇ ਪਰਾਲੀਓਂ ਪਛਾਣੇ ਜਾਂਦੇ ਨੇ, ਔਰ ਇਹਨਾਂ ਦੀ ਵਾਰ-ਵਾਰ ਜਿਹੜੀ ਆ ਸਿੱਖਾਂ ਦੇ ਜਜ਼ਬਾਤਾਂ ਨਾਲ ਖੇਡਣਾ, ਸਿੱਖ ਫਲਸਫੇ ਨਾਲ ਖੇਡਣਾ, ਸਿੱਖ ਸੋਚ ਨਾਲ ਖੇਡਣਾ, ਸਿੱਖ ਵਿਰੋਧੀ ਗੱਲਾਂ ਕਰਨੀਆਂ, ਉਹਦੇ ਤੋਂ ਇਹਨਾਂ ਪਤਾ ਲੱਗ ਗਿਆ ਕਿ ਇਹ ਸਿੱਖ ਵਿਰੋਧੀ ਨੇ। ਔਰ ਜੇ ਮਾੜੀ ਮੋਟੀ ਵੀ ਹਮਦਰਦੀ ਸੀ, ਕਿਤੇ ਗਲਤੀ ਹੋ ਗਈ ਸੀ, ਤੇ Kejriwal ਜੀ ਨੂੰ ਤਿੰਨ ਤਰੀਕ ਨੂੰ ਸਾਰਾ ਕੁਝ ਸੰਭਾਲਣਾ ਚਾਹੀਦਾ ਸੀ। ਤਿੰਨ ਨੂੰ ਤੇ ਚਾਰ ਨੂੰ ਸੰਭਾਲ ਲੈਂਦੇ, ਪਰ ਸੱਤਾਂ ਦਿਨਾਂ ਬਾਅਦ ਬੋਲਣਾ ਤੇ ਮਜਬੂਰੀ ਵਸ ਬੋਲਣਾ, ਤੇ ਮਜਬੂਰੀ ਨੂੰ ਕਦੀ ਸੱਚ ਨਹੀਂ ਸਵੀਕਾਰਿਆ ਜਾ ਸਕਦਾ। ਅੱਜ ਉਹ ਮਜਬੂਰੀ ਦੀ ਖਾਤਰ ਆ ਰਹੇ ਨੇ, ਇਹ ਕੌਮ ਨੇ ਫੈਸਲਾ ਲੈਣਾ ਵੀ ਉਹਦੀ ਮਾਫੀ ਨੂੰ ਮੰਨਦੇ ਜਾਂ ਨਹੀਂ ਮੰਨਦੇ। ਪਰ ਮੈਂ ਜਾਤੀ ਤੌਰ ਤੇ ਇੱਕ ਬਤੌਰ ਸਿੱਖ ਮਹਿਸੂਸ ਕਰਦਾ ਕਿ ਉਹ ਮਾਫੀ ਮੰਗਣ ਨਹੀਂ ਆ ਰਿਹਾ, ਰਾਜਨੀਤੀ ਕਰਨ ਆ ਰਿਹਾ। ਜੇ ਮਾਫੀ ਮੰਗਣੀ ਹੁੰਦੀ ਤੇ ਪਹਿਲੇ ਦਿਨ ਹੀ ਮੰਗਦਾ, ਔਰ ਪਹਿਲੇ ਦਿਨ ਹੀ ਆਸ਼ੀਸ਼ ਖੇਤਾਨ ਤੇ ਬਾਕੀ ਲੀਡਰਸ਼ਿਪ ਨੂੰ ਪਾਰਟੀ ਚੋਂ ਬਾਹਰ ਕੱਢ ਕੇ ਕਹਿੰਦਾ ਕਿ ਸਿੱਖਾਂ ਦੇ ਗੁਨਾਹਗਾਰ ਸੀ, ਮੈਂ ਬਾਹਰ ਕੱਢਤੇ ਨੇ ਤੇ ਮੈਂ ਕੌਮ ਤੋਂ ਮਾਫੀ ਮੰਗਦਾ ਕਿ ਇਹੋ ਜਿਹੇ ਗੁਨਾਹਗਾਰ ਮੇਰੀ ਪਾਰਟੀ 'ਚ ਅੱਗੇ ਤੋਂ ਨਹੀਂ ਰਹਿਣਗੇ।
ਮੈਨੀਫੈਸਟੋ ਜਾਰੀ ਕਰਨ ਵੇਲੇ ਜੋ ਗਲਤੀ ਆਮ ਆਦਮੀ ਪਾਰਟੀ ਦੇ ਲੀਡਰਾਂ ਨੇ ਕੀਤੀ, ਉਸ ਤੋਂ ਬਾਅਦ ਲਗਾਤਾਰ Akali Dal ਵੱਲੋਂ ਵੀ ਵਿਰੋਧ ਕੀਤਾ ਜਾ ਰਿਹਾ, ਵਿਰੋਧ ਪ੍ਰਦਰਸ਼ਨ। ਕੀ ਹੁਣ ਜਦੋਂ ਅਰਵਿੰਦ Kejriwal ਦੀ ਅੰਮ੍ਰਿਤਸਰ ਫੇਰੀ ਜਦੋਂ ਆ ਰਹੇ ਨੇ, ਉਦੋਂ ਵੀ Akali Dal ਵੱਲੋਂ ਕਿਸੇ ਤਰ੍ਹਾਂ ਦਾ ਵਿਰੋਧ ਕੀਤਾ ਜਾਏਗਾ ਉਹਨਾਂ ਦੇ?
ਨਹੀਂ, ਕੁਦਰਤੀ ਦੇਖੋ Akali Dal ਦਾ ਕੋਈ ਇਹੋ ਜਿਹਾ ਪਲਾਨ ਨਹੀਂ, ਪਰ ਕਿਉਂਕਿ Akali Dal ਜਿੱਥੇ ਪੰਜਾਬ ਦੇ ਲੋਕਾਂ ਦੀ, ਵੱਖ-ਵੱਖ ਧਰਮਾਂ ਦੀ, ਵੱਖ-ਵੱਖ ਵਰਗਾਂ ਦੀ ਪ੍ਰਤੀਨਿਧਤਾ ਕਰਦਾ ਹੈ, ਉੱਥੇ ਸਿੱਖਾਂ ਦੀ ਪ੍ਰਤੀਨਿਧਤਾ ਵੀ ਕਰਦਾ ਹੈ। ਤੇ ਸਿੱਖ ਜਜ਼ਬਾਤਾਂ ਵਾਲੇ ਬਹੁਤ ਸਾਰੇ ਲੋਕ ਨੇ ਜਿਹੜੇ Akali Dal ਦੇ ਵਿੱਚ ਬੈਠੇ ਨੇ, ਉਹ ਕੀ ਕਰਦੇ ਨੇ, ਕੀ ਨਹੀਂ ਕਰਦੇ, ਪਰ ਜਿਸ ਤੱਕ ਪਾਰਟੀ ਦਾ ਅਜਿਹਾ ਕੋਈ ਪ੍ਰੋਗਰਾਮ ਨਹੀਂ ਵੀ ਉਹਨਾਂ ਦਾ ਕੋਈ ਅਸੀਂ ਕੋਈ ਮਿੱਥ ਕੇ ਕੋਈ ਪਾਰਟੀ ਨੇ ਪ੍ਰੋਗਰਾਮ ਦੇ ਕੇ ਕੋਈ ਵਿਰੋਧ ਕਰਨਾ ਹੈ। ਪਰ ਜਿੱਥੋਂ ਤੱਕ ਮੈਂ ਮਹਿਸੂਸ ਕਰਦਾ ਹਾਂ ਕਿ ਅਰਵਿੰਦ Kejriwal ਨੇ ਜਿਹੜੀ ਗਲਤੀ ਕੀਤੀ ਹੈ, ਸਿੱਖ ਕੌਮ ਕਦੇ ਮਾਫ ਨਹੀਂ ਕਰੂਗੀ, ਕਦੇ ਵੀ ਨਹੀਂ ਮਾਫ ਕਰੂਗੀ। ਪਹਿਲੋਂ ਸੀਸਗੰਜ ਸਾਹਿਬ ਤੇ ਬੁਲਡੋਜ਼ਰ ਚਲਾਇਆ ਔਰ ਇਹੋ ਜਿਹੇ ਇਹਨਾਂ ਨੇ ਚੰਦ ਚਾੜ੍ਹੇ ਨੇ ਕਿ ਵਾਰ-ਵਾਰ ਜਿਹੜੀਆਂ ਇਹਨਾਂ ਦੀਆਂ ਜ਼ਿਆਦਤੀਆਂ, ਇਹਨਾਂ ਦੀਆਂ ਭੁੱਲਾਂ, ਇਹਨਾਂ ਦੀਆਂ ਗਲਤੀਆਂ ਜਿਹੜੀਆਂ ਅਜਿਹੀਆਂ ਨੇ, ਇਹ ਗਲਤੀਆਂ ਨਹੀਂ ਆਪਾਂ ਕਹਿ ਸਕਦੇ ਕਿ ਜਾਣਬੁੱਝ ਕੇ ਜਿਹੜਾ ਆ ਸਿੱਖਾਂ ਦੇ ਮਤਲਬ ਉਹਨਾਂ ਨੂੰ ਜਿਹੜਾ ਉਹਨਾਂ ਦੀ ਭਾਵਨਾਵਾਂ ਨਾਲ ਖੇਡਿਆ ਜਾ ਰਿਹਾ।
ਇਹ ਹਨ ਵਿਰਸਾ ਸਿੰਘ ਵਲਟੋਹਾ। ਇਹਨਾਂ ਦਾ ਕਹਿਣਾ ਹੈ ਕਿ ਅਰਵਿੰਦ Kejriwal ਵਾਲ ਵੱਲੋਂ ਜੋ ਹੁਣ ਮਾਫੀ ਮੰਗਣ ਦੀ ਗੱਲ ਕਹੀ ਜਾ ਰਹੀ ਹੈ, ਉਹ ਵੀ ਇੱਕ ਸਿਆਸੀ ਡਰਾਮਾ ਹੈ ਔਰ ਪੰਜਾਬ ਦੇ ਲੋਕ ਔਰ ਖਾਸ ਕਰਕੇ ਪੰਥ ਜੋ ਹੈ ਇਸ ਮਾਫੀ ਨੂੰ ਕਦੇ ਵੀ ਕਬੂਲ ਨਹੀਂ ਕਰੇਗਾ। ਦੂਸਰੇ ਪਾਸੇ ਉਹਨਾਂ ਦੀ ਇਹ ਵੀ ਇਹਨਾਂ ਦਾ ਇਹ ਵੀ ਕਹਿਣਾ ਹੈ ਕਿ ਇਸ ਫੇਰੀ ਦੌਰਾਨ ਅਰਵਿੰਦ Kejriwal ਨੂੰ ਸਿੱਖਾਂ ਦੇ ਵਿਰੋਧ ਦਾ ਵੀ ਸਾਹਮਣਾ ਕਰਨਾ ਪੈ ਸਕਦਾ ਹੈ। ਰਾਜੀਵ ਸ਼ਰਮਾ, ABP Sanjha, ਅੰਮ੍ਰਿਤਸਰ।